ਪਿੱਛੇ ਜੇ ਰਾਮ ਮੰਦਿਰ ਬਣਿਆ ਨਾ ਉੱਥੇ ਅਯੋਧਿਆ 'ਚ, ਟੀਵੀ ਤੇ ਵੇਖਦਾ ਸੀ ਮੈਂ, ਰਾਮ ਜੀ ਦੀ ਮੂਰਤੀ ਬੜੀ, ਚਿਹਰਾ ਬੜਾ ਪਿਆਰਾ ਪਿਆਰਾ ਬਣਾਇਆ, ਜਿਵੇਂ ਕੋਈ ਟੈਨਸ਼ਨ ਨਹੀਂ, ਕੋਈ ਪਰੇਸ਼ਾਨੀ ਨਹੀਂ, ਜਿਵੇਂ ਬੱਚੇ ਦਾ ਚਿਹਰਾ ਹੁੰਦਾ ਮਾਸੂਮ। ਜਦੋਂ ਵੀ ਮੂਰਤੀਆਂ ਦੇ ਚਿਹਰੇ ਬਣਾਉਂਦੇ ਨੇ ਮੂਰਤੀਕਾਰ, ਬੜੇ ਮਾਸੂਮ ਚਿਹਰੇ ਬਣਾਉਂਦੇ ਆ, ਨਿਰਛਲ ਚਿਹਰੇ, ਨਿਰਦੋਸ਼ ਚਿਹਰੇ, ਸਾਫ਼, ਕੋਈ ਚਿਹਰੇ ਤੇ ਐਕਸਪ੍ਰੈਸ਼ਨ ਹੈ ਜਿਹੜਾ ਖਿਝ ਵਾਲਾ ਨਹੀਂ ਹੁੰਦਾ, ਤਿਊੜੀ ਨਹੀਂ ਹੁੰਦੀ, ਚਿਹਰਾ ਬਿਲਕੁਲ ਇਦਾਂ ਬਣਾਉਂਦੇ ਆ ਜਿਵੇਂ ਹਸੂ ਹਸੂ ਕਰਦਾ। ਹੁਣ ਕੋਈ ਰਾਮ ਜੀ ਦਾ ਭਗਤ ਅਯੋਧਿਆ ਰਾਮ ਮੰਦਿਰ ਜਾਵੇ, ਮੱਥਾ ਟੇਕੇ ਤੇ ਆਖੇ ਲੈ ਮਨਾ ਜਿੱਡੀ ਵੱਡੀ ਮਰਜ਼ੀ ਭੀੜ ਪੈ ਜੇ, ਚਿਹਰਾ ਤੂੰ ਐਂ ਰੱਖੀ, ਉਹਦਾ ਰਾਮ ਮੰਦਿਰ ਜਾਣਾ ਸਫਲ ਹੋ ਗਿਆ। ਤੇ ਜੇ ਰਾਮ ਜੀ ਦੇ ਪਿੱਛੇ ਲੋਕਾਂ ਨਾਲ ਲੜਦਾ ਫਿਰੇ, ਕੁੱਟ ਵੱਢ ਕਰਦਾ ਫਿਰੇ, ਮਾਰਦਾ ਫਿਰੇ, ਤੇ ਫਿਰ ਉਹੀ ਨੁਕਸਾਨ ਹੋ ਗਿਆ। ਧਰਮ ਨੂੰ, ਉਸ ਚੀਜ਼ ਨੂੰ ਚੰਗੀ ਤਰ੍ਹਾਂ ਵਰਤ ਸਕਦਾ ਸੀ। ਅਸੀਂ ਗੁਰੂ ਗੋਬਿੰਦ ਸਿੰਘ ਦੀ ਫੋਟੋ ਵੇਖਦੇ ਹਾਂ, ਤਸਵੀਰ ਵੇਖਦੇ ਹਾਂ ਮਾਛੀਵਾੜੇ ਦੇ ਜੰਗਲਾਂ ਵਿੱਚ ਪਿਆਂ ਦੀ, ਤਸਵੀਰ ਤੇ ਤਸਵੀਰ ਹੈ, ਪਰ ਬੜਾ ਚਿਹਰਾ ਸ਼ਾਂਤ। ਦੋ ਪੁੱਤ ਸ਼ਹੀਦ ਹੋ ਜਾਣ, ਮਾਂ ਸ਼ਹੀਦ ਹੋ ਜਾਏ, ਵੱਡੇ ਪੁੱਤਰ ਵੀ ਸ਼ਹੀਦ ਹੋ ਜਾਣ, ਘਰ ਵੀ ਨਾ ਰਵੇ, ਪਰਿਵਾਰ ਨਾ ਰਵੇ, ਜਾਇਦਾਦਾਂ ਸਭ ਕੁਝ ਚਲਿਆ ਜਾਵੇ, ਤੇ ਫਿਰ ਵੀ ਚਿਹਰਾ ਇੰਨਾ ਸ਼ਾਂਤ। ਅਸੀਂ ਜੇ ਸਿੱਖਿਆ ਲਈਏ ਫਿਰ ਤੇ ਸਾਡਾ ਮਾਛੀਵਾੜੇ ਜਾਣਾ ਸਫਲ। ਤੇ ਜੇ ਅਸੀਂ ਲੜਦੇ ਫਿਰੀਏ ਵੀ ਤੂੰ ਗੁਰੂ ਗੋਬਿੰਦ ਸਿੰਘ ਨੂੰ ਨਹੀਂ ਮੰਨਦਾ, ਲੱਤਾਂ ਵੱਢ ਦਿਆਂਗੇ, ਗੋਲੀ ਮਾਰ ਦਿਆਂਗੇ, ਤੂੰ ਮਹਾਰਾਜ ਨੂੰ ਐ ਬੋਲਣ ਵਾਲਾ ਕੌਣ ਹੁੰਨਾ? ਪਹਿਲਾਂ ਸਾਡਾ ਪਿਆਰ ਪਏ ਵੇ ਤੇ ਸਹੀ, ਫੇਰ ਗੱਲ ਕਰਾਂਗੇ ਅੱਗੇ। ਆ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਨਾਂ ਤੇ ਬੰਦੇ ਮਾਰਦੇ ਫਿਰਦੇ ਐ, ਕੀ ਇਹਨਾਂ ਦਾ ਗੁਰੂ ਗੋਬਿੰਦ ਸਿੰਘ ਨਾਲ ਪਿਆਰ? ਪਿੱਛੇ ਜੇ ਗੰਗੂ ਮੱਟ ਮੱਟ ਕੋਈ ਇਦਾਂ ਦਾ ਨਾਂ ਸੀ ਉਹਦਾ, ਉਹਨੇ ਮਾਰਿਆ ਬੰਦਾ ਫਗਵਾੜੇ ਵਿੱਚ, ਤੇ ਉਹਦਾ ਟੈਸਟ ਹੋਇਆ, ਤਿੰਨ ਤਰ੍ਹਾਂ ਦੇ ਨਸ਼ੇ ਕਰਦਾ ਉਹ। ਆਪ ਨਸ਼ੇੜੀ ਹੈ ਤੇ ਕਹਿੰਦਾ ਮੈਂ ਗੁਰੂ ਸਾਹਿਬ ਨਾਲ ਪਿਆਰ, ਬੇਅਦਬੀ ਕਰਨ ਵਾਲਾ ਬੰਦਾ ਵੱਢ ਦੇਣਾ। ਨਾਲੇ ਬੰਦੇ ਨੇ ਬੇਅਦਬੀ ਕੀਤੀ ਵੀ ਨਹੀਂ, ਫੇਰ ਵੀ ਵੱਢਤਾ, ਮਾਰਤਾ ਬੰਦਾ। ਗੁਰੂ ਸਾਹਿਬਾਂ ਦੇ ਨਾਂ ਤੇ ਗੁੰਡਾਗਰਦੀ ਨਾ ਕਰੋ, ਗੁਰੂ ਸਾਹਿਬਾਂ ਤੋਂ ਪਿਆਰ ਸਿੱਖੋ, ਪਿਆਰ, ਰਾਮ ਜੀ ਤੋਂ ਪਿਆਰ ਸਿੱਖੋ। ਚੌਦਾਂ ਸਾਲਾਂ ਦਾ ਬਨਵਾਸ ਮਿਲ ਗਿਆ, ਕਹਿੰਦੇ ਕੋਈ ਗੱਲ ਨਹੀਂ, ਭਰਾ ਨੂੰ ਰਾਜ ਮਿਲ ਗਿਆ ਸੀ ਤੇ ਦੋ ਖੁੱਡ ਨਹੀਂ ਛੱਡਦੇ ਕਿਤੇ, ਤੇ ਰਾਜ ਛੱਡ ਕੇ ਤੁਰ ਗਏ। ਚੰਗੀ ਸਿੱਖਿਆ ਲੈ ਲਓ ਕੋਈ, ਜੇ ਸਿੱਖਣਾ ਸਿੱਖਿਆ ਲੈਣੀ ਵੀ ਹੈ। ਉਹਨਾਂ ਦਾ ਚਿਹਰਾ ਵੇਖੋ ਕਿੱਦਾਂ ਤੇ ਆਪਣਾ ਚਿਹਰਾ ਵੇਖੋ ਸ਼ੀਸ਼ੇ 'ਚ ਵੀ ਤਿਊੜੀ ਤੇ ਲਹਿੰਦੀ ਨਹੀਂ ਸਾਡੀ। ਅਸੀਂ ਖਿਜੇ ਖਿਜੇ ਰਹਿੰਦੇ ਹਾਂ, ਹਰ ਵੇਲੇ ਭਟਕਦੇ ਰਹਿੰਦੇ ਹਾਂ, ਹਰ ਵੇਲੇ ਪਰੇਸ਼ਾਨ ਰਹਿੰਦੇ ਹਾਂ। ਕਿੱਥੇ ਉਹ ਤੇ ਕਿੱਥੇ ਅਸੀਂ। ਸੋ ਜਿਹੜੀ ਚੀਜ਼ ਸਿੱਖਣੀ ਚਾਹੀਦੀ ਹੈ ਉਹ ਸਿੱਖਣੀ ਚਾਹੀਦੀ, ਸਿੱਖੋ। ਨਾਲੇ ਠੀਕ ਹੈ, ਅੱਜ ਅਗਲੇ ਤਰੱਕੀਆਂ ਕਰ ਰਹੇ ਨੇ, ਦਿਮਾਗੀ ਨੇ ਭਾਈ, ਹਿੰਦੂ ਦਿਮਾਗੀ ਕੌਮ ਹੈ ਤੇ ਸਾਡੇ ਸਿੱਖ ਜਜ਼ਬਾਤੀ ਨੇ। ਜਜ਼ਬਾਤੀ ਜਜ਼ਬਾਤੀ ਬੰਦਾ ਹਮੇਸ਼ਾ ਮਾਰ ਖਾ ਜਾਂਦਾ, ਦਿਮਾਗੀ ਬੰਦੇ ਅੱਗੇ ਲੰਘ ਜਾਂਦੇ ਆ। ਸਾਡੇ ਭੋਲੇ ਭਾਲੇ ਲੋਕ ਐ, ਇਹ ਜਜ਼ਬਾਤਾਂ ਵਿੱਚ ਚੱਲਣ ਵਾਲੇ ਐ, ਇਮੋਸ਼ਨਲੀ ਕੌਮ ਹੈ ਸਾਡੀ ਜਜ਼ਬਾਤੀ। ਇਹ ਜਿੱਧਰ ਨੂੰ ਹਵਾ ਆਵੇ ਉਧਰ ਨੂੰ ਹੋ ਜਾਂਦੇ ਐ, ਪਰ ਉਹ ਦਿਮਾਗੀ ਨੇ। ਅੱਜ ਉਹ ਰਾਮ ਰਾਜ ਦੀਆਂ ਗੱਲਾਂ ਕਰ ਰਹੇ ਨੇ ਤੇ ਉਹਨਾਂ ਦੇ ਲੀਡਰ ਇਦਾਂ ਦੇ ਨੇ, ਉਹ ਕਰ ਰਹੇ ਨੇ ਤਿਆਰੀਆਂ। ਸਾਡੀ ਲੀਡਰਸ਼ਿਪ ਨੂੰ ਖਾਣ ਤੋਂ ਵਿਹਲ ਨਹੀਂ, ਉਹਨੂੰ ਉਹਦੀ ਕੁਰਸੀ, ਇੱਕ ਦੂਜੇ ਦੀ ਬਸ ਕੁਰਸੀ ਮਿਲ ਜਾਏ। ਪੰਥ ਪਵੇ ਢੱਠੇ ਖੂਹ 'ਚ, ਇਹਨਾਂ ਨੂੰ ਕੋਈ ਮਤਲਬ ਥੋੜਾ ਹੈ। ਜਿੰਨਾ ਨੁਕਸਾਨ ਸਿੱਖ ਲੀਡਰਾਂ ਨੇ ਸਿੱਖੀ ਦਾ ਕੀਤਾ, ਇੰਨਾ ਬਗਾਨਿਆਂ ਨੇ ਨਹੀਂ ਕੀਤਾ। ਸੋ ਅਗਲੇ ਦਿਮਾਗ ਨਾਲ ਚੱਲਦੇ ਨੇ ਭਾਈ, ਮੰਨੀ ਭਾਵੇਂ ਤੇਤੀ ਕਰੋੜ ਦੇਵਤੇ ਨੂੰ ਜਾਂਦੇ ਨੇ, ਪਰ ਦੇਸ਼ ਕਿਵੇਂ ਬਣਾਉਣਾ ਇਹ ਉਹਨਾਂ ਨੂੰ ਆਉਂਦਾ ਹੈ। ਸਾਡੇ ਵਾਲੇ ਮੰਨਦੇ ਗੁਰੂ ਗ੍ਰੰਥ ਸਾਹਿਬ ਨੂੰ ਨੇ, ਗੁਰਦੁਆਰਾ ਇੱਕ ਨਹੀਂ ਅਸੀਂ ਚਲਾ ਸਕਦੇ। ਫਿਰ ਅਗਲੇ ਅੱਗੇ ਨੇ, ਠੀਕ ਹੈ, ਫਿਰ ਵਧਾਈਆਂ ਭਾਈ, ਦਿਮਾਗੀਆਂ ਨੂੰ ਵਧਾਈਆਂ। ਦਿਮਾਗ ਵਾਲੇ ਨੇ ਅਗਲੇ, ਦਿਮਾਗ ਵਾਲੇ ਬੰਦੇ ਨੇ ਕਾਮਯਾਬ ਹੋਣਾ ਹੀ ਹੈ। ਤੇ ਅਸੀਂ ਦਿਮਾਗ ਵਰਤਣੇ ਸ਼ੁਰੂ ਕਰੀਏ, ਅਕਲ ਲਈਏ, ਦਿਮਾਗ ਨੂੰ ਵਰਤਣਾ ਸ਼ੁਰੂ ਕਰੀਏ। ਠੀਕ ਹੈ, ਅਗਲਿਆਂ ਨੇ ਕਰ ਲਿਆ ਤੇ ਹੁਣ ਜੇ ਸਾਡੇ 'ਚ ਚੰਗੇ ਬੰਦੇ ਆਉਣ, ਪੈਦਾ ਹੋਣ ਕਿਤੇ, ਆਪਣੀ ਵੀ ਗੱਲ ਕਰਨ। ਤੇ ਕਰਨੀ ਤੇ ਉਹਨਾਂ ਨੇ ਸੀ ਜਿਹੜੇ ਅੱਜ ਕਰਨਾ ਕਰਨ ਯੋਗ ਸੀ, ਜਿਨ੍ਹਾਂ ਨੂੰ ਥਾਂ ਦਿੱਤਾ ਕੌਮ ਨੇ, ਆਗੂ ਬਣਾਇਆ ਵੀ ਤੁਸੀਂ ਅੱਗੇ ਲੱਗ ਕੇ ਗੱਲ ਕਰੋ। ਤੇ ਸਾਡੇ ਵਾਲਿਆਂ ਨੂੰ ਪੰਥ ਛੱਡ ਕੇ ਇਹਨਾਂ ਨੂੰ ਰਾਜ ਦੀ ਇੱਛਾ ਬਣ ਗਈ, ਪੰਜ ਸੱਤ ਵਾਰੀ ਰਾਜ ਕਰ ਵੀ ਲਿਆ, ਹੁਣ ਪੈ ਗਿਆ ਮੂੰਹ ਨੂੰ ਲੱਗ ਗਿਆ ਖੂਨ। ਹੁਣ ਪੰਥ ਦੀ ਘੱਟ ਚਿੰਤਾ ਹੈ, ਕੁਰਸੀ ਦੀ ਜ਼ਿਆਦੀ ਚਿੰਤਾ ਹੈ। ਜਿੱਦਣ ਕੁਰਸੀ ਖੁੱਸ ਜਾਏ ਫਿਰ ਇਹਨਾਂ ਨੂੰ ਪੰਥ ਚੇਤਾ ਆ ਜਾਂਦਾ, ਬੰਦੀ ਸਿੰਘ ਚੇਤਾ ਆ ਜਾਂਦੇ ਆ। ਇਹਨਾਂ ਲਈ ਪ੍ਰਾਇਓਰਟੀ ਪੰਥ ਨਹੀਂ, ਇਹਨਾਂ ਦੀ ਪ੍ਰਾਇਓਰਟੀ ਬੰਦੀ ਸਿੰਘ ਜਾਂ ਕੋਈ ਹੋਰ ਕੌਮੀ ਮੁੱਦਾ ਨਹੀਂ, ਇਹਨਾਂ ਦੀ ਪ੍ਰਾਇਓਰਟੀ ਦੁਬਾਰਾ ਰਾਜ ਲੈਣਾ ਹੈ, ਰਾਜ ਸੱਤਾ ਚ ਆਉਣਾ। ਹੋਰ ਇਹਨਾਂ ਨੂੰ ਕੀ ਚਾਹੀਦਾ ਲੀਡਰਾਂ ਸਾਡਿਆਂ ਨੂੰ? ਸੋ ਕਿਤੇ ਕੁਰਸੀਆਂ ਛੱਡ ਕੇ ਗੁਰੂ ਸਾਹਿਬ ਦੀ ਸੋਚ ਤੇ ਪਹਿਰਾ ਦਿੰਦੇ ਤੇ ਅੱਜ ਗੱਲ ਕੁਝ ਹੋਰ ਹੋਣੀ ਸੀ। ਚਲੋ ਆਪਾਂ ਆਪ ਅਕਲ ਨਾਲ ਚੱਲੀਏ, ਗੁਰੂ ਸਾਹਿਬ ਨਾਲ ਰੱਜ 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 ਕੇ ਪਿਆਰ ਕਰੋ, ਪਰ ਗੁਰੂ ਸਾਹਿਬ ਦੇ ਨਾਂ ਤੇ ਲੋਕਾਂ ਨੂੰ ਮਾਰੋ ਨਾ, ਬੰਦੇ ਨਾ ਮਾਰੋ। ਵੇਖੋ ਵੀਰੋ, ਆਪਣੇ ਪੁੱਤ ਨੂੰ, ਬੱਚੇ ਨੂੰ, ਧੀ ਨੂੰ ਰੱਜ ਰੱਜ ਪਿਆਰ ਕਰਦੇ ਹੋ ਕਿ ਨਹੀਂ? ਬੋਲੋ। ਪਰ ਜੇ ਕੋਈ ਤੇਰੇ ਧੀ ਪੁੱਤ ਨੂੰ ਪਿਆਰ ਨਹੀਂ ਕਰਦਾ, ਫਿਰ ਉਹਨੂੰ ਮਾਰਨ ਜਾਂਦਾ? ਕਦੇ ਨਹੀਂ ਮਾਰਨ ਜਾਂਦਾ। ਇਦਾਂ ਹੀ ਗੁਰੂ ਸਾਹਿਬ ਨੂੰ ਰੱਜ ਰੱਜ ਪਿਆਰ ਕਰੋ, ਜਿਹੜਾ ਨਹੀਂ ਪਿਆਰ ਕਰਦਾ ਛੱਡ ਪਰੇ ਭਾਈ, ਤੇਰੀ ਮਰਜ਼ੀ ਹੈ, ਤੇਰੀ ਮਰਜ਼ੀ ਹੈ, ਤੂੰ ਨਹੀਂ ਪਿਆਰ ਕਰਦਾ, ਤੇਰੀ ਵੱਖਰੀ ਸੋਚ ਹੈ, ਸਾਡੀ ਵੱਖਰੀ ਸੋਚ ਹੈ। ਪਰ ਇਦਾਂ ਨਹੀਂ ਹੁੰਦਾ ਕਿ ਅਸੀਂ ਬੰਦੇ ਮਾਰਨ ਤੁਰ ਪਈਏ, ਵੱਢਣ ਤੁਰ ਪਈਏ। ਕਹਿੰਦੇ ਬੇਅਦਬੀ ਵਾਲਿਆਂ ਨੂੰ ਤੇ ਫਿਰ ਸੋਧਾ ਲਾਉਣਾ ਹੀ ਹੈ। ਆ ਜਿਹੜੇ ਇਦਾਂ ਨਹੀਂ ਬੋਲਦੇ ਹੁੰਦੇ, ਇਹਨਾਂ ਨੂੰ ਕਿਹਾ ਕਰੋ ਤਿੰਨ ਸੌ ਪੈਂਹਠ ਸਰੂਪ ਸ਼੍ਰੋਮਣੀ ਕਮੇਟੀ ਵਾਲੇ, ਉਧਰ ਨੂੰ ਮੂੰਹ ਕਰੇਗਾ ਕੋਈ? ਅੱਗੇ ਪਤਾ ਵੀ ਡਾਂਗ ਵਾਲੇ ਨੇ, ਇੱਕ ਅੱਧਾ ਕੱਲਾ ਤੋਂ ਕੱਲਾ ਫਸ ਜਾਂਦਾ, ਫਿਰ ਕੁੱਟ ਦੇਣਗੇ, ਫਿਰ ਗੰਡਾਸੇ ਨਾਲ ਵੱਢ ਦੇਣਗੇ। ਤਾਂ ਕਰਕੇ ਅੰਦਰ ਗੁਰਬਾਣੀ ਤੋਂ, ਗੁਰੂ ਸਾਹਿਬ ਤੋਂ ਪਿਆਰ ਦੀ ਗੁੜ੍ਹਤੀ ਲਓ ਭਾਈ। ਇਹ ਗੁੜ੍ਹਤੀ ਕਿਹਨੇ ਦੇਤੀ? ਗੁਰੂ ਨਾਨਕ ਦੀ ਗੁੜ੍ਹਤੀ ਬੜੀ ਪਿਆਰ ਦੀ ਸੀ, ਗੁਰੂ ਗੋਬਿੰਦ ਸਿੰਘ ਦੀ ਗੁੜ੍ਹਤੀ ਬੜੇ ਪਿਆਰ ਦੀ ਸੀ। ਕਦੇ ਮਾਰਨ ਗਏ ਨਹੀਂ, ਜਿਹੜੇ ਆ ਗਏ ਚੜ੍ਹ ਕੇ ਫਿਰ ਤੇ ਚਲੋ ਮੁਕਾਬਲਾ ਕਰਨਾ ਹੀ ਪੈਂਦਾ ਹੈ। ਹੁਣ ਤੁਹਾਨੂੰ ਘਰੇ ਬੈਠਿਆਂ ਨੂੰ ਕੋਈ ਟਿਕ ਕੇ ਬਹਿਣ ਨਾ ਦਵੇ, ਫਿਰ ਤੇ ਕਰਾਂਗੇ ਹੀ ਕੁਛ ਨਾ ਕੁਛ। ਪਰ ਇਹ ਗੁੜ੍ਹਤੀ ਕਲਗੀਆਂ ਵਾਲੇ ਨਹੀਂ ਦੇ ਕੇ ਗਏ, ਜਿਹੜਾ ਕੰਮ ਅੱਜ ਕੱਲ੍ਹ ਕਰਦੇ ਫਿਰਦੇ ਹਾਂ ਅਸੀਂ। ਦਿਮਾਗੀ ਬਣੋ, ਦਿਮਾਗੀਆਂ ਵੱਲ ਵੇਖੋ ਆਪਾਂ ਕੀ ਕਰਦੇ ਫਿਰਦੇ ਹਾਂ। ਫਿਰ ਮੀਡੀਏ 'ਚ ਖਬਰਾਂ ਆਉਂਦੀਆਂ, ਸੋਸ਼ਲ ਮੀਡੀਏ ਤੇ ਉਹ ਫੋਟੋਆਂ ਪੈਂਦੀਆਂ, ਫਿਰ ਦੁਨੀਆ ਭਰ 'ਚ ਜਲੂਸ ਨਿਕਲਦਾ ਹੈ। ਇੱਕ ਪਾਸੇ ਅਸੀਂ ਆ, ਇੱਕ ਪਾਸੇ ਦੂਜੇ। ਉਹ ਵੇਖੋ ਕਿਵੇਂ ਆ, ਬਾਈ ਤਰੀਕ ਨੂੰ ਵੇਖਿਆ ਹੀ ਹੈ ਨਾ ਸਾਰਾ ਕੁਝ ਆਪਾਂ, ਕਿਵੇਂ ਰਾਮ ਮੰਦਿਰ, ਕਿਵੇਂ ਮੂਰਤੀਆਂ ਸਥਾਪਿਤ ਹੋ ਰਹੀਆਂ, ਕਿਵੇਂ ਦੁਨੀਆ ਭਰ ਦੇ ਬੰਦੇ ਆ ਕੇ ਉੱਥੇ। ਤੇ ਇੱਕ ਪਾਸੇ ਉਹ ਦੇਖੋ ਦਿਮਾਗ ਵਰਤ ਕੇ ਕਿਤੇ ਦੀ ਕਿਤੇ ਲੰਘ ਚੱਲੇ ਐ, ਤੇ ਅਸੀਂ ਅਸੀਂ ਅਜੇ ਬੰਦੇ ਵੱਢਣ ਵਾਲੇ ਪਾਸੇ ਹੀ ਤੁਰੇ ਹੋਏ ਆ। ਐਂ ਕਰ ਦਿਆਂਗੇ, ਐਂ ਕਰ ਦਿਆਂਗੇ। ਜ਼ਮਾਨਾ ਬਦਲ ਗਿਆ ਭਾਈ, ਸਮਾਂ ਬਦਲ ਗਿਆ। ਬੰਦੀ ਸਿੰਘਾਂ ਨੂੰ ਛਡਾਉਂਦੇ ਛਡਾਉਂਦੇ ਕਿੰਨੇ ਨਵੇਂ ਬੰਦੀ ਬਣ ਗਏ ਹੁਣ। ਪਿਛਲੇ ਸਾਲ ਘੱਟ ਬੰਦੀ ਸੀ, ਹੁਣ ਜ਼ਿਆਦਾ ਹੋ ਗਏ। ਦਿਮਾਗ ਤੋਂ ਕੰਮ ਲੈਣਾ ਪੈਣਾ। ਅੱਜ ਕਾਹਲੇ ਪੈਣ ਦੀ, ਤੱਤੇ ਪੈਣ ਦੀ ਲੋੜ ਨਹੀਂ। ਅੰਦਰ ਸਹਿਨਸ਼ੀਲਤਾ ਵਧਾਈਏ, ਅੰਦਰ ਸਹਿਜ ਵਧਾਈਏ, ਆਪਣੇ ਆਪ ਨੂੰ ਕਾਇਮ ਕਰੀਏ। ਪਰ ਬੰਦੇ ਮਾਰਨ ਵਾਲਾ ਕੰਮ ਛੱਡ ਦਿਓ, ਨਹੀਂ ਤੇ ਬਦਨਾਮ ਹੋਵੋਗੇ ਤੁਸੀਂ। ਤੇ ਬਦਨਾਮ ਹੋਣਾ ਹੀ ਹੈ ਲੋਕਾਂ, ਸਤਿਗੁਰੂ ਦੀ ਸਿੱਖੀ ਬਦਨਾਮ ਹੁੰਦੀ ਹੈ। ਪਤਾ ਨਹੀਂ ਗੁਰੂ ਸਾਹਿਬ ਨੇ ਇਹਨਾਂ ਨੂੰ ਇਹੋ ਹੀ ਸਿਖਾਇਆ, ਬੰਦੇ ਵੱਢਣੇ, ਬੰਦੇ ਮਾਰਨੇ। ਲੋਕ ਡਰਦੇ ਗੁਰਦੁਆਰੇ ਨਹੀਂ ਵੜਨਗੇ ਵੀ ਦੁਸ਼ਮਣੀ 'ਚ ਕਿਤੇ ਮਾਰ ਹੀ ਨਾ ਦੇਣ, ਐਵੇਂ ਹੀ ਨਾ ਨਾਂ ਲਾ ਦੇਣ ਵੀ ਇਹਨੇ ਬੇਅਦਬੀ ਕੀਤੀ ਹੈ, ਐਵੇਂ ਹੀ ਨਾ ਕੋਈ ਮੇਰਾ ਨਾਂ ਲੈ ਦੇ ਵੀ ਇਹ ਬੇਅਦਬੀ ਕਰਨ ਆਇਆ ਸੀ, ਕਿਉਂਕਿ ਸਬੂਤ ਤੇ ਕੋਈ ਹੁੰਦਾ ਨਹੀਂ। ਉਹ ਜਿਹੜਾ ਬੰਦਾ ਮਾਰਿਆ ਫਗਵਾੜੇ, ਉਹਦਾ ਸਬੂਤ ਥੋੜਾ ਵੀ ਇਹਨੇ ਕੋਈ ਬੇਅਦਬੀ ਕੀਤੀ ਹੈ।
ਬਸ ਉਹਨੂੰ ਚੱਕ ਕੇ ਸੋਧਾ ਲਾਤਾ, ਉਹਦੇ ਟੁਕੜੇ ਟੁਕੜੇ ਕਰਤੇ, ਬਸ ਉਹ ਇੰਨੇ ਨਾਲ ਹੀ। ਆਪਾਂ ਦੁਨੀਆ ਭਰ 'ਚ ਆਪਣਾ ਜਲੂਸ ਨਾ ਕਢਵਾਈਏ। ਸਿੱਖ ਕੌਮ ਸਿਆਣੀ ਕੌਮ ਹੈ, ਇਹ ਦੁਨੀਆ ਨੂੰ ਦੱਸੀਏ। ਪੜ੍ਹਾਕੂ ਕੌਮ ਹੈ, ਪੜ੍ਹਨ ਲਿਖਣ ਵਾਲੇ ਸਿੱਖ ਸਿੱਖ ਨੇ, ਅਕਲ ਵਾਲੇ ਸਿੱਖ ਨੇ, ਇਹ ਸ਼ਾਂਤ ਰਹਿੰਦੇ ਨੇ। ਇਹ ਤੇ ਜਿਉਂਦੇ ਦਰਗਾਹ 'ਚ ਰਹਿੰਦੇ ਆ। ਇਹ ਤੇ ਬੇਗਮਪੁਰਾ ਸ਼ਹਿਰ ਕੋ ਨਾਉ ਵਾਲੇ ਤੇ ਬੇਗਮ, ਇਹ ਤੇ ਗਮ ਰਹਿਤ ਲੋਕ ਨੇ, ਅੰਦਰੋਂ ਗਮ ਹੀ ਨਹੀਂ ਕੋਈ। ਵੱਡੀਆਂ ਵੱਡੀਆਂ ਤਕਲੀਫਾਂ ਵਿੱਚ ਵੀ ਇਹ ਖੁਸ਼ ਰਹਿਣਾ ਸਿੱਖਦੇ ਐ। ਇਹ ਤੇ ਕੰਡਿਆਂ ਤੇ ਪੈ ਕੇ ਵੀ ਹੱਸਣਾ ਜਾਣਦੇ ਐ। ਇਹ ਤੇ ਇਦਾਂ ਦੀ ਕੌਮ ਹੈ। ਮੈਸੇਜ ਚੰਗਾ ਕਨਵੇ ਕਰੋ ਦੁਨੀਆ ਦੇ ਵਿੱਚ, ਅਸਲੀ ਰੂਪ ਆਪਣਾ ਬਣਾ ਕੇ ਲਿਆਓ, ਐਦਾਂ ਦਾ ਕੁਛ ਨਾ ਕਰੀਏ।
Subscribe to One India channel and never miss an update.